ਅੱਜ ਲੁਧਿਆਣੇ ਦੀ ਤੁਹਾਨੂੰ ਇੱਕ ਅਜਿਹੀ building ਦਿਖਾਉਣ ਜਾ ਰਹੇ ਹਾਂ, ਜਿਸ building ਨੂੰ ਬਹੁਤ ਸਾਰੇ ਲੋਕਾਂ ਨੇ ਰੋਕਣ ਦੀ ਕੋਸ਼ਿਸ਼ ਕੀਤੀ ਕਿ ਇਨਲੀਗਲ ਹੈ, ਇਹ ਨਹੀਂ ਬਣ ਸਕਦੀ, ਪਰ ਉਹ building ਦੀ ਉਸਾਰੀ ਜਿਹੜੀ ਹੈ ਉਹ ਹੁੰਦੀ ਚਲੀ ਗਈ, ਹੁੰਦੀ ਚਲੀ ਗਈ ਤੇ ਅੱਜ building ਜਿਹੜੀ ਹੈ ਉਹ ਬਣ ਕੇ ਵੀ ਤਿਆਰ ਹੋ ਗਈ ਹੈ। ਤਾਂ ਦੱਸ ਦਈਏ, ਲੁਧਿਆਣਾ ਸ਼ਹਿਰ ਦੇ ਵਿੱਚ ਲਗਾਤਾਰ ਇਨਲੀਗਲ ਇਮਾਰਤਾਂ ਜਿਹੜੀਆਂ ਨੇ ਉਸ ਦੀ ਉਸਾਰੀ ਹੈ ਉਹ ਧੜੱਲੇ ਦੇ ਨਾਲ ਚੱਲ ਰਹੀ ਹੈ, ਕੋਈ ਵੀ ਜਿਹੜਾ ਉਸ ਨੂੰ ਰੋਕਣ ਵਾਲਾ ਨਹੀਂ ਹੈ। ਤਾਂ ਸਿੱਧੇ ਤੌਰ ਤੇ ਜੇ ਗੱਲ ਕਰੀਏ ਲੁਧਿਆਣਾ ਸ਼ਹਿਰ ਦੀ, ਤਾਂ ਕਈ ਅਜਿਹੇ ਲੋਕ ਨੇ ਜਿਹੜੇ ਇਨਲੀਗਲ ਕਲੋਨੀਆਂ ਦੀ, ਇਨਲੀਗਲ ਬਿਲਡਿੰਗਾਂ ਦੇ ਜਿਹੜੇ ਮਾਫੀਆ ਬਣੇ ਹੋਏ ਨੇ। ਤਾਂ ਇੱਕ ਵਾਰ building ਦੀ ਤਸਵੀਰ ਤੁਹਾਨੂੰ ਦਿਖਾ ਦਿੰਦਾ। ਇਹ building ਦਰਸ਼ਨ ਲਾਲ ਲੱਡੂ ਦੀ ਹੈ, ਜੋ ਲਗਾਤਾਰ ਕਾਫੀ ਸਾਲਾਂ ਤੋਂ ਇਹ building ਬਣਦੀ ਨਜ਼ਰ ਆ ਰਹੀ ਹੈ, ਪਰ ਇਸ ਤੇ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀਆਂ ਦਾ ਧਿਆਨ ਨਹੀਂ ਗਿਆ। ਇਹ ਲੁਧਿਆਣੇ ਦੇ ਹੱਬ ਬਿਲਕੁਲ ਸੈਂਟਰ ਦੇ ਵਿੱਚ ਪੈਂਦਾ ਹੈ ਤੇ ਸਾਰੇ ਪਾਸੇ ਇਹ building ਜਿਹੜੀ ਹੈ ਉਹ ਨਜ਼ਰ ਵੀ ਆਉਂਦੀ ਹੈ ਕਿ ਇੰਨੀ ਵੱਡੀ ਜਿਹੜੀ building ਹੈ ਉਹ ਬਣ ਕੇ ਤਿਆਰ ਹੋ ਗਈ ਹੈ। ਤਾਂ ਅੱਜ ਪੂਰਾ ਉੱਪਰ ਤੱਕ ਤੁਸੀਂ ਦੇਖ ਸਕਦੇ ਹੋ, 7 ਮੰਜ਼ਿਲ ਜਿਹੜੀ ਹੈ ਉਹ ਬਣ ਕੇ ਤਿਆਰ ਹੋ ਗਈ ਹੈ, ਪਰ ਇਸ ਤੇ ਕੋਈ ਕਾਰਵਾਈ ਕਿਉਂ ਨਹੀਂ ਹੋਈ? ਕਿ ਵਾਕਈ ਇਹ ਕੋਈ ਪੋਲੀਟੀਕਲ ਸ਼ੈ ਦੇ ਨਾਲ ਇਹ building ਬਣੀ ਹੈ ਜਾਂ ਫਿਰ ਹੋ ਸਕਦਾ ਕਈਆਂ ਦਾ ਇਸ ਦੇ ਵਿੱਚ ਹਿੱਸਾ ਵੀ ਹੋਵੇ, ਤਾਂ ਕਿ ਇਸ building ਨੂੰ ਕੋਈ ਰੋਕਣ ਨਹੀਂ ਆਇਆ। ਨਗਰ ਨਿਗਮ ਦੇ ਮੁਲਾਜ਼ਮ ਵੀ ਇੱਥੇ ਪਹੁੰਚਦੇ ਨੇ, ਉਹ ਵੀ ਇਸ ਦਾ ਕੁਝ ਵੀ ਨਹੀਂ ਕਰ ਪਾਉਂਦੇ। ਉਸ ਤੋਂ ਬਾਅਦ ਜਿਹੜੀ ਲਗਾਤਾਰ ਇਹ building ਦੀ ਉਸਾਰੀ ਬਣਦੀ ਚਲੀ ਜਾਂਦੀ ਹੈ ਤੇ ਅੱਜ 7 ਮੰਜ਼ਿਲਾ ਇਮਾਰਤ ਜਿਹੜੀ ਹੈ ਉਹ ਬਣ ਕੇ ਤਿਆਰ ਹੋ ਗਈ। ਦੱਸ ਦਈਏ, ਇਹ building ਦਰਸ਼ਨ ਲਾਲ ਲੱਡੂ ਦੀ, ਜੋ ਸਾਬਕਾ ਕਾਂਗਰਸ ਦੇ ਮਾਰਕੀਟ ਕਮੇਟੀ ਦੇ ਪ੍ਰਧਾਨ ਵੀ ਸਨ। ਤਾਂ ਦੱਸ ਦਈਏ, ਧਾਰਮਿਕ ਸੰਸਥਾਵਾਂ ਦੀ ਆੜ ਦੇ ਵਿੱਚ, ਧਾਰਮਿਕ ਸੰਸਥਾਵਾਂ ਵੀ ਇਹ ਚਲਾਉਂਦੇ ਨੇ ਤੇ ਧਾਰਮਿਕ ਸੰਸਥਾਵਾਂ ਦੀ ਆੜ ਦੇ ਵਿੱਚ ਬੜੀਆਂ ਇਸ ਤਰ੍ਹਾਂ ਦੀਆਂ ਨਜਾਇਜ਼ ਬਿਲਡਿੰਗਾਂ, ਬੜੀਆਂ ਨਜਾਇਜ਼ ਕਲੋਨੀਆਂ ਜਿਹੜੀਆਂ ਨੇ ਉਹ ਉਸ ਦੀ ਉਸਾਰੀ ਜਿਹੜੀ ਹੈ ਇਲੀਗਲ ਤਰੀਕੇ ਨਾਲ ਕੀਤੀ ਗਈ ਹੈ। ਤੇ ਕੱਲ ਵਿਜੀਲੈਂਸ ਦੀ ਜਿਹੜੀ ਰੇਡ ਵੀ ਇੱਥੇ ਪੈਂਦੀ ਹੈ, ਤਾਂ ਵਿਜੀਲੈਂਸ ਵੱਲੋਂ ਇਸ building ਦੀ ਛਾਪੇਮਾਰੀ, ਇਸ ਦੀ ਕਾਰਵਾਈ ਜਿਹੜੀ ਉਹ ਵੀ ਕੀਤੀ ਜਾਂਦੀ ਹੈ ਤੇ ਨਾਲ ਹੀ 14 ਜਗ੍ਹਾਵਾਂ ਤੇ ਜਿਹੜੀ ਵਿਜੀਲੈਂਸ ਦੀ ਜਿਹੜੀ ਰੇਡ ਹੈ ਉਹ ਪੈਂਦੀ ਹੈ। ਪਰ ਸਿੱਟਾ ਕੀ ਨਿਕਲਦਾ ਹੈ ਉਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ, ਕਿਉਂਕਿ ਇਸ ਤੋਂ ਪਹਿਲਾਂ ਵੀ ਬਹੁਤ ਸਾਰੇ ਮੁਲਾਜ਼ਮ ਇੱਥੇ ਆਏ, ਬਹੁਤ ਸਾਰੇ ਲੋਕ ਇੱਥੇ ਆਏ, ਇਸ ਦੀ ਰੈਨੋਵੇਸ਼ਨ ਕੀਤੀ, ਇਸ ਨੂੰ ਦੇਖਿਆ, ਪਰ ਨਿਕਲਿਆ ਕੁਛ ਨਹੀਂ। Building ਜਿਉਂ ਦੀ ਤਿਉਂ ਬਣਦੀ ਗਈ। ਇੱਕ ਦਿਨ ਵੀ ਇਸ building ਦਾ ਜਿਹੜਾ ਕੰਮ ਹੈ ਉਹ ਨਹੀਂ ਰੁਕਿਆ ਕਿ ਕਿਸੇ ਦੀ ਕਾਰਵਾਈ, ਕੋਈ ਆਇਆ, ਕੋਈ ਚੈੱਕ ਕਰਨ ਆਇਆ ਹੋਵੇ ਤੇ ਅਗਲੇ ਦਿਨ ਕੰਮ ਰੁਕਿਆ ਹੋਇਆ, ਨਹੀਂ, ਇਸ ਤਰ੍ਹਾਂ ਦਾ ਵੀ ਕੁਝ ਨਹੀਂ ਹੋਇਆ। ਤਾਂ ਲੋਕਾਂ ਨੇ ਇੱਕ ਪਾਸੇ ਇਸ ਬੰਦੇ ਨੂੰ ਸਲੂਟ, ਯਾਨੀ ਕਿ ਦਰਸ਼ਨ ਲਾਲ ਲੱਡੂ ਨੂੰ ਸਲੂਟ ਵੀ ਕੀਤਾ ਕਿ ਬਈ ਪਾਵਰ ਹੋਵੇ ਤਾਂ ਇਸ ਤਰ੍ਹਾਂ ਦੀ ਪਾਵਰ ਹੋਵੇ ਕਿ ਨਾ ਤਾਂ ਕੋਈ ਪੋਲੀਟੀਕਲ ਪਾਵਰ ਇਸ ਤੇ ਕੰਮ ਕਰ ਸਕੀ, ਨਾ ਹੀ ਕੋਈ ਨਗਰ ਨਿਗਮ ਇਸ ਤੇ ਕੋਈ ਐਕਸ਼ਨ ਲੈ ਸਕਿਆ, ਨਾ ਹੀ ਕੋਈ ਜਿਹੜਾ ਇਸ ਤੇ ਕਾਰਵਾਈ ਹੈ ਉਹ ਹੋ ਸਕੀ। ਤਾਂ ਦੇਖ ਸਕਦੇ ਹੋ ਕਿ building ਪ੍ਰੋਪਰ ਤਰੀਕੇ ਨਾਲ ਬਣ ਕੇ ਤਿਆਰ ਹੈ ਤੇ ਹੁਣ ਕੁਝ ਹੀ ਸਮਾਂ ਦੇ ਵਿੱਚ ਹੋ ਸਕਦਾ ਹੈ ਕਿ ਇੱਥੇ ਕੰਮ ਵੀ ਹੋਣੇ ਸ਼ੁਰੂ ਹੋ ਜਾਣ, ਜਿਹੜੀ ਬਿਲਡਿੰਗਾਂ ਲੋਕ ਇੱਥੇ ਇਹਨਾਂ ਨੂੰ ਖਰੀਦਣਾ ਵੀ ਸ਼ੁਰੂ ਕਰ ਦੇਣਗੇ, ਰੈਂਟ ਤੇ ਲੈਣਾ ਸ਼ੁਰੂ ਕਰ ਦੇਣਗੇ। ਪਰ ਇਹ ਵੱਡਾ ਸਵਾਲ ਹੈ ਤੇ ਸਰਕਾਰ ਤੇ ਵੱਡਾ ਜਿਹੜਾ ਤਮਾਚਾ ਕਹਿ ਸਕਦੇ ਆ ਉਹ ਹੈ, ਜਾਂ ਫਿਰ ਉਹਨਾਂ ਦੀ ਮਿਲੀ ਭੁਗਤ ਦੇ ਨਾਲ ਹੋ ਰਿਹਾ ਹੈ। ਕਿਤੇ ਨਾ ਕਿਤੇ ਜਿਹੜਾ ਲੋਕ ਕਹਿ ਰਹੇ ਨੇ ਕਿ ਇਹ ਚੀਜ਼ਾਂ ਨਹੀਂ ਘਟੀਆਂ ਨੇ, ਇਹ ਇਸ building ਨੂੰ ਦੇਖ ਕੇ ਸਾਫ਼ ਨਜ਼ਰ ਆ ਰਿਹਾ। ਇਹੀ building ਨਹੀਂ ਹੈ, ਇਸ building ਦੀ ਹੀ ਗੱਲ ਨਹੀਂ ਕਰ ਰਹੇ, ਬੜੀਆਂ ਲੁਧਿਆਣੇ ਸ਼ਹਿਰ ਦੇ ਵਿੱਚ ਅਜਿਹੀਆਂ ਬਿਲਡਿੰਗਾਂ ਤੁਹਾਨੂੰ ਦਿਖ ਜਾਣਗੀਆਂ ਜਿਹੜੀ ਇਸ ਤੇ ਇਹਦੇ ਨਾਲ ਹੀ ਇਲੀਗਲ ਤੌਰ ਤੇ ਬਣੀਆਂ ਹੋਈਆਂ, ਪਰ ਉਸ ਤੇ ਕੋਈ ਐਕਸ਼ਨ ਜਿਹੜਾ ਵਾ ਉਹ ਨਹੀਂ ਹੁੰਦਾ। ਇਹ ਕਾਰਨ ਕੀ ਹੈ?
ਕੌਣ ਮਿਲਿਆ ਹੋਇਆ, ਕੌਣ ਇਸ ਦੇ ਨਾਲ ਮਿਲੀ ਜੁਲੀ ਭਗਤ ਹੈ, ਕੌਣ ਬਣਵਾ ਰਿਹਾ ਹੈ, ਕਿਸ ਨੂੰ ਹਿੱਸਾ ਜਾਂਦਾ, ਇਹ ਵੱਡਾ ਸਵਾਲ ਹੈ। ਪਰ ਇਹ ਸਾਬਕਾ ਕਾਂਗਰਸ ਮਾਰਕੀਟ ਕਮੇਟੀ ਦੇ ਚੇਅਰਮੈਨ ਸਨ ਦਰਸ਼ਨ ਲਾਲ ਲੱਡੂ, ਜਿਨ੍ਹਾਂ ਦੇ ਸਿੱਕੇ ਚੱਲਦੇ ਨੇ, ਕਹਿ ਸਕਦੇ ਹਾਂ ਮਾਫੀਆ ਚਲਾਉਂਦੇ ਨੇ ਕਿ ਇਹਨਾਂ ਨੂੰ ਕੋਈ ਰੋਕਦਾ ਨਹੀਂ, ਕੋਈ ਟੋਕਦਾ ਨਹੀਂ ਤੇ ਇਨਲੀਗਲ ਇਮਾਰਤਾਂ ਦੀ ਉਸਾਰੀ ਜਿਹੜੀ ਹੈ ਉਹ ਲਗਾਤਾਰ ਚੱਲਦੀਆਂ ਹੀ ਰਹਿੰਦੀਆਂ ਨੇ। ਤੇ ਅਜਿਹੀਆਂ ਬਹੁਤ ਸਾਰੀਆਂ ਇਮਾਰਤਾਂ ਵੀ ਤੁਹਾਨੂੰ ਨਜ਼ਰ ਆ ਜਾਣਗੀਆਂ, ਕਿਉਂਕਿ ਕੱਲ ਵਿਜੀਲੈਂਸ ਨੇ 14 ਜਗ੍ਹਾਵਾਂ ਤੇ ਜਿਹੜੀ ਰੇਡ ਹੈ ਉਹ ਕੀਤੀ ਹੈ। ਪਰ ਇਸ ਰੇਡ ਦਾ ਅਸਰ ਕੀ ਹੁੰਦਾ ਹੈ, ਉਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਇਸ ਵਿਜੀਲੈਂਸ ਦੇ ਰੇਡ ਤੋਂ ਕੀ ਪ੍ਰਭਾਵ ਜਿਹੜਾ ਵਾ ਇਸ building ਤੇ ਪੈਂਦਾ ਜਾਂ ਫਿਰ ਹੋਰ ਵੀ ਨਾਲ ਜਿਹੜੀਆਂ ਬਿਲਡਿੰਗਾਂ ਦੀ ਇਨਕੁਆਇਰੀ ਕੱਲ ਹੋਈ ਹੈ ਉਸ ਤੇ ਕੀ ਪੈਂਦਾ ਹੈ। ਪਰ ਦੂਜੇ ਪਾਸੇ ਧਾਰਮਿਕ ਸੰਸਥਾਵਾਂ ਵੀ ਜਿਹੜੀਆਂ ਨੇ ਇਹ ਚਲਾਉਂਦੇ ਨੇ ਤੇ ਲੋਕ ਇਹ ਕਹਿ ਰਹੇ ਨੇ ਤੇ ਸੂਤਰ ਇਹ ਦੱਸਦੇ ਨੇ ਕਿ ਜਿਹੜੇ ਧਾਰਮਿਕ ਸੰਸਥਾਵਾਂ ਦੀ ਆੜ ਦੇ ਵਿੱਚ ਬੜੀਆਂ ਇਸ ਤਰ੍ਹਾਂ ਦੀਆਂ ਇਮਾਰਤਾਂ ਜਿਹੜੀਆਂ ਨੇ ਉਹ ਖੜੀਆਂ ਹੋਣਗੀਆਂ ਜਾਂ ਫਿਰ ਜਿਹੜੇ ਵਿਜੀਲੈਂਸ ਨੇ ਕੱਲ 14 ਜਗ੍ਹਾਵਾਂ ਤੇ ਰੇਡ ਕੀਤੀ ਉਹ ਵੀ ਇਨਲੀਗਲ ਤੌਰ ਤੇ ਜਿਹੜੀਆਂ ਬਣੀਆਂ ਹੋ ਸਕਦੀਆਂ ਨੇ। ਤੇ ਹੁਣ ਆਉਣ ਵਾਲਾ ਹੀ ਸਮਾਂ ਦੱਸੇਗਾ ਕਿ ਇਸ building ਤੇ ਕੀ ਕਾਰਵਾਈ ਹੁੰਦੀ ਹੈ ਤੇ ਹੋਰ ਜਿਹੜੀਆਂ 14 ਬਿਲਡਿੰਗਾਂ ਤੇ ਕੱਲ ਵਿਜੀਲੈਂਸ ਵੱਲੋਂ ਰੇਡ ਪਾਈ ਗਈ, ਉਹਨਾਂ 14 ਬਿਲਡਿੰਗਾਂ ਤੇ ਕੀ ਕਾਰਵਾਈ ਬਣਦੀ ਹੈ, ਕਿਉਂਕਿ ਇਸ ਤੋਂ ਪਹਿਲਾਂ ਬਹੁਤ ਸਾਰੇ ਲੋਕ ਆਏ, ਬੜੇ ਚਲੇ ਗਏ, ਪਰ ਇਸ building ਦਾ ਕੋਈ ਕੁਝ ਵੀ ਨਹੀਂ ਵਿਗਾੜ ਸਕਿਆ, ਇਹ building ਬਣਦੀ ਚਲੀ ਗਈ। ਪਰ ਹੁਣ ਵਿਜੀਲੈਂਸ ਦੀ ਰੇਡ ਤੋਂ ਬਾਅਦ ਦੇਖਦੇ ਹਾਂ ਕਿ ਇਸ ਤੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਅਸਰ ਹੁੰਦਾ ਹੈ, ਕੋਈ ਕਾਰਵਾਈ ਹੁੰਦੀ ਹੈ ਜਾਂ ਫਿਰ ਨਹੀਂ। ਤੇ ਗੱਲਬਾਤ ਵੀ ਕਰਾਂਗੇ ਕਿ ਦਰਸ਼ਨ ਲਾਲ ਲੱਡੂ ਨਾਲ ਕਿ ਆਖਰ ਇਹ ਜਿਹੜੀ building ਹੈ ਉਹ ਕਿਹਦੀ ਸ਼ੈ ਦੇ ਨਾਲ ਬਣ ਰਿਹਾ, ਕਿਹਦੀ ਮਿਲੀ ਭੁਗਤ ਦੇ ਨਾਲ ਬਣ ਰਿਹਾ, ਕਿ ਜੇਕਰ ਪ੍ਰੋਪਰ ਤਰੀਕੇ ਨਾਲ ਹੈ ਤਾਂ ਪ੍ਰੋਪਰ ਦਸਤਾਵੇਜ਼ ਵੀ ਤੁਹਾਨੂੰ ਜ਼ਰੂਰ ਸ਼ੋਅ ਕਰਾਂਗੇ।
ਵਿਜੀਲੈਂਸ ਦੀ ਰੇਡ ਹੋ ਰਹੀ ਹੈ ਤੁਹਾਡੀ ਪ੍ਰਾਪਰਟੀ ਦੇ ਉੱਤੇ, ਇਸ ਚੀਜ਼ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ ਔਰ ਕੀ ਕਹਿਣਾ ਚਾਹੋਗੇ?
ਮੈਂ ਤਾਂ ਘਰੋਂ ਆ ਰਿਹਾ ਹਾਲੇ, ਮੈਨੂੰ ਫੋਨ ਕੀਤਾ ਇੱਥੇ ਕਿਸੇ ਨੇ ਜੀ, ਉਸ ਕਰਕੇ ਮੈਂ ਪੁੱਛਣ ਆਇਆ ਕਿੱਥੇ ਆ ਵਿਜੀਲੈਂਸ ਵਾਲੇ, ਮੈਂ ਪੁੱਛਾਂ ਵੀ ਕਾਹਦੀ ਹੈ, ਮੈਨੂੰ ਹਾਲੇ ਨਹੀਂ ਕੋਈ ਪਤਾ ਲੱਗਾ।
ਕਹਿੰਦੇ ਕਿ ਸਵੇਰ ਤੋਂ ਹੀ ਤੁਹਾਡੀ ਹੋਰ ਵੀ ਕਲੋਨੀਆਂ ਦੇ ਉੱਤੇ ਰੇਡ ਕੀਤੀ ਗਈ ਹੈ।
ਤੁਹਾਡੇ ਕਲੋਨੀਆਂ 'ਚ ਵੀ ਜਾ ਕੇ ਆਏ ਨੇ।
ਉਹ ਹੋਰ ਮੈਟਰ ਹੈ, ਉਹ ਕਿਸੇ ਨੇ ਕੰਪਲੇਂਟ ਕੀਤੀ, ਦੂਜੀ ਵਿਜੀਲੈਂਸ ਹੈ ਜਿਹੜੀ ਆ ਹੁੰਦੀ ਹੈ ਇਨਕੁਆਰੀ ਵਾਲੀ, ਇਹ ਵਿਜੀਲੈਂਸ ਕਾਰਪੋਰੇਸ਼ਨ ਦੀ ਹੈ।
ਠੀਕ ਹੈ, ਅੱਛਾ ਜੀ, ਠੀਕ ਹੈ,
14 ਕਲੋਨੀਆਂ ਤੇ ਰੇਡ ਦੀ ਗੱਲ ਕਹੀ ਜਾ ਰਹੀ ਹੈ ਵੀ ਤੁਹਾਡੀਆਂ ਕੋਈ ਤੁਹਾਡੇ 14 ਕਲੋਨੀਆਂ ਕੱਟੀਆਂ ਗਈਆਂ ਤੇ ਉੱਥੇ ਸਾਰਿਆਂ ਤੇ ਹੋਈ ਹੈ ਰੇਡ।
ਉਹ ਨਹੀਂ, ਉਹ ਪਰਸੋਂ ਕਿਸੇ ਨੇ ਕੰਪਲੇਂਟ ਕੀਤੀ ਸੀ ਵੀ ਇਹਨਾਂ 150 ਕਿੱਲਾ ਜ਼ਮੀਨ ਬਣਾਈ ਹੈ, ਉਹ ਅੱਜ ਤੋਂ 2 ਸਾਲ ਪਹਿਲੇ ਦੀ ਇਨਕੁਆਰੀ ਚੱਲ ਰਹੀ ਹੈ।
ਠੀਕ ਹੈ।
ਨਹੀਂ ਲੱਡੂ ਜੀ, ਔਰ ਮੀਟਰ ਮੂਟਰ ਵੀ ਤੁਹਾਡੇ ਕਲੋਨੀ 'ਚ ਲੱਗੇ ਨਹੀਂ ਹੋਏ, ਉਹ ਵੀ ਜਾਂਚ ਹੋਈ ਆ ਤੇ ਸੜਕਾਂ ਵੀ ਨਾਪੀਆਂ ਗਈਆਂ ਇਹਨਾਂ ਵੱਲੋਂ।
ਕਿੱਦਾਂ ਮੀਟਰ ਕਿੱਦਾਂ?
ਮੀਟਰ ਜਿਹੜੇ
ਮੀਟਰ ਵੀ ਲੱਗੇ ਨਹੀਂ ਹੋਏ, ਕੁੰਡੀ
ਮੀਟਰ ਵੀ ਨਹੀਂ
ਸਰਕਾਰੀ ਆ,
ਲੱਗੀ ਹੋਈ ਸਾਰੀ ਕਲੋਨੀ 'ਚ।
ਲੱਗੇ ਹੋਏ ਹੈ, ਕਲੋਨੀਆਂ ਦੀ ਸੜਕਾਂ ਵੀ ਨਾਪੀਆਂ ਗਈਆਂ।
ਐਨਓਸੀ ਤੋਂ ਬਿਨਾਂ।
ਉਹ ਕਹਿ ਰਹੇ ਨੇ ਕਿ ਨਾਲੇ ਦੇ ਉੱਤੇ ਸੜਕਾਂ ਬਣਾਈਆਂ ਹੋਈਆਂ ਕਈ ਜਗ੍ਹਾ ਦੇ ਉੱਤੇ।
ਸਾਡੇ ਕੋਈ ਨਾਲੇ ਦੇ ਉੱਤੇ ਸੜਕ ਨਹੀਂ,
ਉਹ ਜਿਹੜੀ ਪਾਰਕਾਂ ਬਣੀ ਹੋਈ ਨਾਲੇ ਜਗ੍ਹਾ ਦੇ ਉੱਤੇ ਬਣੀ ਹੋਈ, ਜਿਹੜੀ ਮੱਛੀ ਕਲੋਨੀ ਜਿਹਨੂੰ ਕਿਹਾ ਜਾਂਦਾ ਆ, ਡ੍ਰੀਮ ਸਿਟੀ।
ਕੋਈ ਕਿਸੇ ਨਾਲੇ ਦੀ ਜਗ੍ਹਾ ਤੇ ਨਹੀਂ ਬਣੀ। ਨਾਲਾ ਉਹ ਨਹੀਂ ਹੁੰਦਾ ਕਿ ਜਿਹੜਾ ਨੰਬਰ ਜਾਂ ਖਸਰਾ ਨੰਬਰ ਰਿਕਾਰਡ ਦੇ ਵਿੱਚ ਬੋਲਦਾ ਹੋਵੇ ਵੀ ਇਹ ਉਹ ਨੀਵਾਂ ਜ਼ਰੂਰ ਹੁੰਦਾ ਹੈ, ਨੀਵਾਂ ਉਹਨੂੰ ਨਾਲਾ ਕਹਿ ਦਿੰਦੇ ਆ, ਖਸਰਾ ਨੰਬਰ 'ਚ ਉਹਦੀ ਮਾਲਕੀ ਹੈ।
ਜਿਹੜੇ ਮੀਟਰ ਨਹੀਂ ਲੱਗੇ ਹੋਏ ਜਿਹੜੇ।
ਮੀਟਰ ਤਾਂ ਸਰਕਾਰ ਨੇ ਬੰਦ ਕੀਤੇ ਹੈ।
ਨਹੀਂ, ਇਹ ਸਰਕਾਰ ਨੇ ਬੰਦ ਕੀਤੇ, ਲੋਕ ਕਿੱਦਾਂ ਲਾਓਗੇ ਫਿਰ? ਡਾਇਰੈਕਟ ਕੁੰਡੀ ਲਾ ਰਹੇ ਆ ਉਹ।
ਨਹੀਂ, ਸਰਕਾਰ ਨੇ ਬੰਦ ਕੀਤੇ ਹੈ, ਹੁਣ ਐਨਓਸੀਆਂ ਖੁੱਲੀਆਂ, ਲੋਕੀ ਰਜਿਸਟਰੀ ਕਰਾਉਣਗੇ, ਮੀਟਰ ਲੱਗਣਗੇ।
ਨਹੀਂ, ਪਰ ਕੁੰਡੀ ਤਾਂ ਪਹਿਲਾਂ ਲਾਈ ਜਾ ਰਹੀ ਆ।
ਤੁਹਾਡੀਆਂ ਕਲੋਨੀਆਂ ਸਰ, ਤੁਹਾਡੀ ਕਲੋਨੀਆਂ ਨੂੰ ਲੈ ਕੇ ਜਿਹੜੀ ਰੇਡ ਕੀਤੀ ਜਾ ਰਹੀ, ਕਲੋਨੀਆਂ ਲੀਗਲ ਨੇ?
ਲੀਗਲ ਹੈ, ਰੈਗੂਲਾਈਜ਼ ਹੈ ਨਾ, ਲੀਗਲ ਹੈ, ਨਾ ਲੀਗਲ ਹੈ ਨਾ ਅਨਅਪਰੂਵਡ ਹੈ, ਰੈਗੂਲਾਈਜ਼ ਕਰਾਈਆਂ ਹੋਈਆਂ ਨੇ।
ਡਾਕੂਮੈਂਟ ਪੂਰੇ ਨੇ? ਹਾਂਜੀ,
ਰੈਗੂਲਾਈਜ਼ ਕਰਾ ਕੇ ਪੈਸੇ, ਜਿਹੜੀ ਪਾਲਿਸੀ ਆਈ ਸੀ 2018 ਚ, ਉਹਦੇ ਵਿੱਚ ਪੈਸੇ ਜਮ੍ਹਾਂ ਹੋਏ ਆ।
ਠੀਕ ਹੈ। ਤੇ ਜਦੋਂ ਸਰ ਕਲੋਨੀ ਬਣਾਈ ਜਾਂਦੀ ਹੈ, ਕੱਟੀ ਜਾਂਦੀ ਹੈ, ਉਹ 'ਚ ਕਿਤੇ ਨਾ ਕਿਤੇ ਅਪਰੂਵ ਕਰਾਉਣ ਦਾ ਪ੍ਰੋਸੈਸ ਹੁੰਦਾ।
ਇਹ ਕਾਰਵਾਈ ਕਰਨ ਕੋਈ ਫਿਰ ਆਇਆ ਜੀ ਫਿਰ?
ਅਪਰੂਵਡ ਦੀ ਬਜਾਏ ਸਕੀਮ ਆ ਗਈ ਸੀ ਨਾ ਇੱਕ, ਉਹਦੇ ਵਿੱਚ ਪੈਸੇ ਜਮ੍ਹਾਂ ਹੋਏ 200 ਰੁਪਏ ਗਜ ਦੇ, ਰੈਗੂਲਾਈਜ਼ ਕਰਾਈ ਹੈ।
ਕਈ 20-20 ਫੁੱਟ ਦੀਆਂ ਸੜਕਾਂ ਵੀ ਆ ਕਲੋਨੀ ਦੇ ਵਿੱਚ, 20-20 ਫੁੱਟ ਦੀਆਂ।
ਚਾਹੇ 20 ਫੁੱਟ ਹੋਵੇ, ਚਾਹੇ 15 ਫੁੱਟ ਹੋਵੇ, ਚਾਹੇ 6 ਫੁੱਟ ਹੋਵੇ, ਜਿਹੜੀ ਪਾਲਿਸੀ ਆਈ ਸੀ ਉਹ 'ਚ ਜੋ ਐਜ it is ਹੈ ਉਹਨੂੰ ਹੀ ਪਾਸ ਕੀਤਾ ਗਿਆ ਸੀ।
ਨਹੀਂ, ਨਕਸ਼ਾ ਤਾਂ ਤੁਸੀਂ ਪਾਸ ਕਰਾਇਆ ਹੋਊਗਾ ਨਾ ਸਰ?
ਨਕਸ਼ਾ ਪਾਸ ਨਹੀਂ, ਰੈਗੂਲਾਈਜ਼ 'ਚ ਨਕਸ਼ਾ ਨਹੀਂ ਪਾਸ ਹੁੰਦਾ। ਰੈਗੂਲਾਈਜ਼ 'ਚ ਜਿਹੜੀ ਬਣ ਗਈ, ਜਿੱਦਾਂ ਐਜ it is ਬਣ ਗਈ, ਉਹਨੂੰ ਰੈਗੂਲਾਈਜ਼ ਕਰਤਾ।
ਸਰ, ਉਹਨੂੰ ਕੱਟਣ ਤੋਂ ਪਹਿਲਾਂ ਕੋਈ ਪਰਮਿਸ਼ਨ ਲਿੱਤੀ ਗਈ ਸੀ ਕਿਸੇ ਵੀ ਤਰੀਕੇ ਦੀ?
ਬਾਈ ਅੱਜ ਚਾਂਦ ਸਿਨੇਮੇ ਦੇ ਬਾਹਰ ਖੜੇ ਜਿਹੜੀ building ਉੱਤੇ
ਯਾਰ, ਕੱਟੀਆਂ ਹੋਈਆਂ ਦੇ ਉੱਤੇ ਪਾਲਿਸੀ ਆਈ ਹੈ, ਜਿਹੜੀਆਂ ਕੱਟੀਆਂ ਗਈਆਂ।
ਮੈਂ ਉਹੀ ਗੱਲ ਕਰ ਰਿਹਾ ਕਿ ਉਸ ਤੋਂ ਪਹਿਲਾਂ ਪਰਮਿਸ਼ਨ ਕੋਈ ਲਿੱਤੀ ਗਈ ਜਦੋਂ ਕੱਟੀਆਂ?
ਤੁਹਾਡੇ ਕੋਲ ਉਸ ਟਾਈਮ ਦਾ ਰਿਕਾਰਡ ਹੈਗਾ ਵੀ ਇਸ ਟਾਈਮ ਕੱਟੀ ਗਈ ਸੀ?
ਕੱਟੀਆਂ ਗਈਆਂ ਉਦੋਂ ਰੈਗੂਲਾਈਜ਼। ਹਾਂ ਹਾਂ, ਹੈਗਾ ਰਿਕਾਰਡ।
15 20 ਸਾਲ ਪੁਰਾਣੇ।
ਬਾਈ ਅੱਜ ਚਾਂਦ ਸਿਨੇਮੇ ਦੇ ਬਾਹਰ ਜਿਹੜੀ ਤੁਹਾਡੀ building ਬਣ ਰਹੀ ਹੈ, ਇਹਦੇ ਵਿੱਚ ਅੱਜ ਵਿਜੀਲੈਂਸ ਵਾਲੇ ਗਏ ਨੇ ਹੁਣ 8-10 ਬੰਦੇ, ਉਹਨਾਂ ਦੇ ਬਾਰੇ ਕੀ, ਇਸ building ਬਾਰੇ ਤੁਹਾਡਾ ਕੀ ਕਹਿਣਾ ਚਾਹੁੰਦੇ ਹੋ?
ਇਹ ਕਹਿ ਰਹੇ ਕਿ ਤੁਸੀਂ ਹਾਈ ਕੋਰਟ ਦੇ ਵਿੱਚ ਕਿਹਾ ਵਾ।
ਇਹ ਕਾਰਪੋਰੇਸ਼ਨ ਦਾ ਕੋਈ ਹੋਊਗਾ ਸਿਸਟਮ, ਉਹ ਕਾਰਪੋਰੇਸ਼ਨ ਦੀ ਵਿਜੀਲੈਂਸ ਅਲੱਗ ਹੈ, ਉਧਰ ਜਿਹੜੀ ਉਹ ਵਿਜੀਲੈਂਸ ਅਲੱਗ ਹੈ।
ਹਾਂਜੀ,
ਸਰ, ਆਹ building ਕਿੰਨੀ ਅਪਰੂਵਡ ਕਰਾਈ ਸੀ ਤੁਸੀਂ?
ਇਹ ਸਾਰੀ ਅਪਰੂਵਡ ਹੈ, ਦੇ ਰਿਹਾ ਮੁੰਡਾ ਉਹਨੂੰ ਦੇਈ ਸਟੇ ਦੀ ਕਾਪੀ।
ਕਿੰਨੇ ਮੰਜ਼ਿਲ ਅਪਰੂਵਡ ਹੈ ਸਰ?
ਕਿੰਨੇ ਮੰਜ਼ਲ ਅਪਰੂਵਡ ਆ ਭਈਆ?
ਸਰ,
ਸਾਰੀ ਅਪਰੂਵਡ ਹੈ, ਸਾਰੀ ਅਪਰੂਵਡ ਹੈ।
ਨਹੀਂ, ਸਾਰੀ ਕਿੰਨੀ?
ਸਰ, ਕਿੰਨੀ ਮੰਜ਼ਿਲ? ਸਰ,
ਸਾਰੀ ਕਿੰਨੇ
ਯਾਰ, ਕੋਰਟ ਦਾ ਸਟੇ ਲੱਗਾ, ਕੋਰਟ ਦੇਖੂਗੀ ਵੀ ਇਹ ਅਨਅਪਰੂਵਡ ਹੈ ਕਿ ਅਪਰੂਵਡ ਹੈ।
ਕਿੰਨੀ ਮੰਜ਼ਿਲ?
ਆ ਦੇਈ ਸਟੇ ਦੀ ਕਾਪੀ।
ਸਰ, ਪਾਰਕਿੰਗ ਜਗ੍ਹਾ ਕੁਛ ਨਹੀਂ ਹੈਗੀ ਉਰੇ।
ਪਾਰਕਿੰਗ ਦੀ।
ਪਾਰਕਿੰਗ ਦੀ ਜਗ੍ਹਾ ਸਾਹਮਣੇ ਪਲਾਟ ਲਿਆ ਆ। ਜਿਹੜੀ ਇਹਨਾਂ ਦੀ ਪਾਲਿਸੀ ਆਈ ਸੀ ਵੀ ਤੁਹਾਡਾ 150 ਮੀਟਰ ਦੇ ਵਿੱਚ ਕੋਈ ਪਲਾਟ ਹੋਵੇ ਤੇ ਉਹਨੂੰ ਪਾਰਕਿੰਗ ਬਣਾ ਲਿਆ ਜਾਵੇ, ਉਹ ਫੌਜੀ ਵਾਲਾ ਪਲਾਟ ਲਿਆ, ਉਹ ਸਾਹਮਣੇ ਪਿਆ, ਦੇਖ ਲਓ।
ਠੀਕ ਹੈ ਬਈ, ਸਾਰਾ ਕੁਝ ਹੈਗਾ ਜਾਣੀ ਕਿ
ਇਹ ਪਾਲਿਸੀ ਉਹ ਤਾਂ ਹਸਪੀਟਲ ਤੇ ਹੋਟਲ ਦੇ ਵਾਸਤੇ ਸੀ।
ਸਾਰਾ ਕੁਝ ਠੀਕ ਹੈ, ਕੋਈ ਅਨਅਪਰੂਵਡ ਨਹੀਂ ਆਇਆ।
ਹਾਂ, ਤਿਆਰੀ ਪੱਕੀ ਆ। ਹਾਂਜੀ।
ਕੋਈ ਇਦਾਂ ਆ ਕੇ ਇਹ ਨਹੀਂ ਵੀ ਬੁਲਡੋਜ਼ਰ ਲਾ ਕੇ ਤੇ ਢਾਹ ਦੂਗਾ, ਨਹੀਂ ਤਾਂ ਇਹ ਕਦੋਂ ਦੀ ਢਾਹ ਜਾਂਦੇ।
ਹੂੰ ਹੂੰ
ਇਹ ਦਰਸ਼ਨ ਜੀ,
ਜਿੰਨੀ ਵਾਰੀ ਆਏ ਆ, ਕਾਗਜ਼ ਦੇਖ ਕੇ ਮੁੜ ਗਏ। ਉਹਨੂੰ ਕਿਆ ਕੱਢੇ ਕਾਪੀ
ਕਾਗਜ਼ ਲਿਆਓ।
ਜਿਹੜੀ ਪਾਲਿਸੀ ਦੀ ਗੱਲ ਕਰ ਰਹੇ ਹੋ ਤਾਂ ਹਾਈ ਕੋਰਟ ਵੱਲੋਂ ਆਰਡਰ ਹੋਇਆ ਸੀ, ਹੋਟਲ ਤੇ ਜਿਹੜੇ ਹੈਗੇ ਹਸਪੀਟਲਸ ਵੀ ਉਹ ਲੈ ਸਕਦੇ ਆ ਆਪਣੀ ਜਗ੍ਹਾ।
ਨਾ। ਉਹ ਹੋਟਲ ਵਾਲੀ ਅਲੱਗ ਗੱਲ ਹੈ, ਇਹ ਪਾਰਕਿੰਗ ਆ ਗਈ ਬਿਲਡਿੰਗਾਂ ਲਈ, ਅਪਰੂਵਮੈਂਟ ਟਰਸਟ ਦੀਆਂ ਜਗ੍ਹਾ, ਜਿਹੜੀਆਂ ਬਿਲਡਿੰਗਾਂ ਕਮਰਸ਼ੀਅਲ ਬਣ ਗਈਆਂ ਜਾਂ ਗਲਾਡਾ ਦੀ ਜਗ੍ਹਾ 'ਚ ਜਿਹੜੀਆਂ ਰਿਹਾਇਸ਼ੀ ਸੀ ਕਮਰਸ਼ੀਅਲ ਬਣ ਗਈਆਂ, ਉਹਨਾਂ ਲਈ ਪਾਲਿਸੀ ਆਈ ਸੀ।
ਕੁੱਲ ਮਿਲਾ ਕੇ ਜਿੰਨੀਆਂ ਵੀ ਤੁਹਾਡੀ,
ਜਦੋਂ ਨਵਜੋਤ ਸੀ ਜੀ ਉਦੋਂ ਆਈ ਸੀ। ਉਹਨਾਂ ਨੇ ਕਿਹਾ ਜੀ 150 ਮੀਟਰ ਦੇ ਜਿਹਦੀ ਪਾਰਕਿੰਗ ਹੈ ਨਹੀਂ, 150 ਮੀਟਰ ਦੇ ਵਿੱਚ ਜਿਹਦੀ ਪਲਾਟ ਕੋਈ ਪਿਆ ਤੇ ਉਹਨੂੰ ਪਾਰਕਿੰਗ ਲਈ ਵਰਤੋ। ਉਹ ਅਸੀਂ ਲਿਖ ਕੇ ਦੇ ਦਿੱਤਾ ਵੀ ਇਹ ਸਾਡਾ ਪਲਾਟ ਪਿਆ ਆ, ਇਹਦੀ ਅਸੀਂ ਪਾਰਕਿੰਗ ਬਣਾਵਾਂਗੇ, ਬਕਾਇਦਾ ਐਫੀਡੇਵਿਟ ਦਿੱਤਾ।
ਨਹੀਂ, ਕੁੱਲ ਮਿਲਾ ਕੇ ਕਹਿਣ ਦਾ ਮਤਲਬ ਕਿ ਜਿਹੜੀ ਵੀ ਜਿੰਨੀ ਵੀ ਪ੍ਰਾਪਰਟੀਆਂ ਹੈਗੀਆਂ, ਸਾਰੀਆਂ ਲੀਗਲ ਨੇ?
ਲੀਗਲ ਨਹੀਂ, ਕੋਈ ਸਾਨੂੰ ਉਹ ਨਹੀਂ ਖਤਰਾ ਹੈ ਕੋਈ। ਜੇ ਖਤਰਾ ਹੈ, ਜੇ ਖਤਰਾ ਹੁੰਦਾ ਤੇ ਤੁਹਾਨੂੰ ਸਾਰਾ ਪਤਾ ਹੀ ਹੁੰਦਾ ਵੀ ਕੀ ਹੋ ਰਿਹਾ। ਇਹ ਇੱਥੇ ਅੱਗੇ ਵੀ ਆਏ ਆ, ਅਲੱਗ-ਅਲੱਗ ਮਹਿਕਮੇ ਦੇ ਆਏ ਆ। ਕੋਈ ਕਹਿ ਦਿੰਦਾ building ਵਿੰਗੀ ਹੈ।